ਹਫਤਾ ਰਹਿ ਕੇ ਆ ਗਏ ਜੀ ਵਕੇਸ਼ਨ ਤੇ, ਤੇ ਘਰ 'ਚ ਪੂਰਾ ਖਲਾਰਾ ਪੈ ਚੁੱਕਿਆ ਮਿੱਟੀ ਘੱਟੇ ਹਨੇਰੀਆਂ ਨਾ। ਤੇ ਹੁਣ ਅਸੀਂ ਲੱਗੇ ਜੀ ਸਫਾਈਆਂ ਕਰਨ, ਧੋ ਧੋਆਈ ਕਰਦੀ ਹੈ, ਸਾਰੇ ਕੱਪੜੇ ਵਗੈਰਾ ਧੋ ਦਈਏ ਜਿਹੜੇ ਹੈਗੇ ਧੋਣ ਵਾਲੇ। ਪੋਚੇ ਨਾਲ ਵੀ ਸਫਾਈ ਨਹੀਂ ਹੋਈ, ਇਸ ਕਰਕੇ ਸਾਨੂੰ ਧੋਣਾ ਪੈ ਰਿਹਾ। ਇੱਧਰ ਜ਼ਿਆਦਾ ਮਿੱਟੀ ਹੈ। ਇੱਧਰ ਸਾਰਾ ਹੀ ਮੈਂ ਸੋਫਿਆਂ ਦੇ ਕਵਰ ਵਗੈਰਾ ਚੇਂਜ ਕਰਕੇ ਧੋਤਾ ਸੀ। ਪਰਦੇ ਮੈਂ ਤਾਰੇ ਆ, ਪਰਦੇ ਵੀ ਧੋ ਰਹੀ ਹਾਂ ਮੈਂ ਨਾਲ ਦੀ ਨਾਲ। ਇੱਧਰ ਇੱਧਰ ਦੇ ਇੱਧਰ ਸਾਡੇ ਵਾਈਟ ਕਲਰ ਦੇ ਪਰਦੇ ਆ ਤਾਂ ਗੰਦੇ ਜਲਦੀ ਹੋ ਜਾਂਦੇ, ਉਹ ਧੋਣ ਲਈ ਪਾਤੇ ਮੈਂ। ਨੀਚੇ ਸਾਰਾ ਧੋਤਾ। ਜਿਹੜੇ ਪਰਦੇ ਧੋਤੇ ਸੀਗੇ ਨਾਲ ਦੀ ਨਾਲ ਉਹ ਟੰਗ ਤੇ ਸਾਫ਼ ਹੋ ਗਏ। ਇੱਧਰ ਸਾਫ਼ ਲੱਗੇ ਵੀ ਟੰਗਣ, ਹੈਲਪ ਕਰਨ ਲੱਗੇ ਵੇ ਮੇਰੀ। ਧੋਏ ਹੋਏ ਫਿਰ ਟੰਗ ਦੂੰਗੇ, ਕੰਮ ਨਿਬੜ ਜੂਗਾ ਸਾਡਾ। ਨਾਲ ਦੀ ਨਾਲ ਸੁੱਕੀ ਜਾਂਦੇ, ਗਰਮੀ ਬਹੁਤ ਹੈ। ਜਿਹੜੇ ਮੈਂ ਸੋਫਿਆਂ ਦੇ ਕਵਰ ਵਗੈਰਾ ਧੋਤੇ ਤੇ ਉਹ ਵੀ ਸੁੱਕ ਗਏ, ਉਹਨਾਂ ਦੀ ਵੀ ਤਹਿ ਲਗਾ ਦੇਵਾਂ। ਨਾਲ ਦੀ ਨਾਲ ਸੁੱਕੀ ਜਾਂਦੇ ਆ, ਪਰ ਬਹੁਤ ਜ਼ਿਆਦਾ ਗਰਮੀ ਹੈ ਜੀ, ਬਹੁਤ ਬੁਰਾ ਹਾਲ ਹੈ। ਸ਼ਾਮ ਦਾ ਟਾਈਮ ਹੈ ਜੀ। ਅੱਜ ਸਵੇਰ ਦੇ ਕੰਮਕਾਰ ਕਰਕੇ, ਸਾਰੀਆਂ ਸਫਾਈਆਂ ਵਗੈਰਾ ਕਰਕੇ ਦੁਪਹਿਰ ਨੂੰ ਕੀਤੀ ਰੈਸਟ, ਤੇ ਫਿਰ ਸੀਗੀ ਅੱਜ ਦਸਵੀਂ, ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਆਏ ਆ। ਤੇ ਹੁਣ ਬਣਾਉਣ ਲੱਗੀ ਜਿਵੇਂ ਸਬਜ਼ੀ। ਸਬਜ਼ੀ ਚ ਅੱਜ ਆਲੂ ਪਕੌੜੇ। ਤੇ ਰੁਟੀਨ ਸਾਰੀ ਖਰਾਬ ਹੋ ਚੁੱਕੀ ਹੈ ਜੀ, ਜਾ ਕੇ ਹਫਤਾ ਹੀ ਰਹਿ ਕੇ ਆਏ ਆ, ਪਰ ਪੂਰੀ ਰੁਟੀਨ ਹੈ ਜਿਹੜੀ ਘਰ ਦੀ ਉਹ ਚੇਂਜ ਹੋ ਚੁੱਕੀ ਹੈ। ਨਾ ਉਦਾਂ ਦੀ ਰੁਟੀਨ ਬਣ ਰਹੀ ਹੈ, ਹਾਲੇ ਟਾਈਮ ਲੱਗੂਗਾ। ਸਰੀਰ ਵੀ ਥੱਕੇ ਥੱਕੇ ਜਿਹੀ ਹੈ, ਜਿੱਦਾਂ ਬੁਖਾਰ ਹੋਇਆ ਵਾ ਹੁੰਦਾ ਹੈ। ਵੈਦਰ ਵੀ ਥੋੜਾ ਚੇਂਜ ਹੋ ਗਿਆ, ਤਾਂ ਕਰਕੇ ਹਫਤੇ ਦੇ ਅੰਦਰ ਅੰਦਰ ਇੰਨਾ ਜ਼ਿਆਦਾ ਫਰਕ ਪੈ ਗਿਆ ਸਾਨੂੰ। ਤੇ ਹੁਣ ਸਬਜ਼ੀ ਬਣਾਉਂਦੇ ਆ ਜੀ, ਫਿਰ ਬਣਾਉਂਗੀ ਫੁਲਕੇ। ਆਟਾ ਮੈਂ ਗੁੰਨ ਲਿਆ।
ਹੋਰ ਦੇ ਦੇ, ਦੋ ਹੋਰ ਦੇ ਦੇ। ਅੱਛਾ,
ਉਹ ਰੋਟੀ ਖਾ ਲੈਂਦੇ ਪਹਿਲਾਂ, ਰੋਟੀ ਖਾ ਲੈ ਪੁੱਤ।
ये कार्ड कितना बढ़िया है, ये कार्ड भी दे।
ਰੋਟੀ ਬੋਟੀ ਨਾ ਰੋਟੀ ਖਾ ਲੈ ਪਹਿਲਾਂ।
फिफ्टी सिक्स मेरा है।
मेरा है, मैं वो भी बोलूँ।
अच्छा चल, एक का दे दे, दो दे दे, दो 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 वाला गेम खेल लेते हैं।
ਸਾਡੇ ਅੱਜ ਬਾਰਿਸ਼ ਹੋਣ ਲੱਗ ਗਈ ਜੀ। ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ, ਹੱਦ ਤੇ ਵੱਧ ਗਰਮੀ ਤੇ ਥੋੜੀ ਰਾਹਤ ਮਿਲੂਗੀ ਅਗਰ ਬਾਰਿਸ਼ ਹੋ ਜਾਵੇ। ਛਿੱਟੇ ਜਿਹੇ ਤਾਂ ਪੈ ਰਹੇ ਆ, ਬਾਕੀ ਪਤਾ ਨਹੀਂ ਵੀ ਤੇਜ਼ ਪਊਗੀ ਕਿ ਨਹੀਂ। ਬਾਹਰ ਬੈਠੇ ਅਸੀਂ, ਰੱਬ ਦਾ ਸ਼ੁਕਰ ਹੈ ਕਿ ਥੋੜੀ ਜਿਹੀ ਬਾਰਿਸ਼ ਹੋ ਜਾਵੇ ਬਾਈ, ਠੰਡਾ ਹੋ ਜਾਵੇ। ਬਹੁਤ ਜ਼ਿਆਦਾ ਗਰਮੀ ਹੈ, ਪੰਤਾਲੀ ਸੰਤਾਲੀ ਟੈਂਪਰੇਚਰ ਹੋਇਆ ਵਾ ਤਾਂ ਸਾਡੇ ਪੰਜਾਬ ਦਾ ਵੀ। ਆ ਠੰਡੇ ਮਾਤਾ ਰਾਣੀ ਦੇ ਝੋਲੇ ਜਿਹੜੇ ਪਰਮਾਤਮਾ ਨੇ ਚਲਾਏ, ਬਹੁਤ ਵਧੀਆ। ਇੱਕਦਮ ਪੂਰੀ ਤੇਜ਼ ਹੋ ਚੁੱਕੀ ਹੈ ਜੀ ਬਾਰਿਸ਼। ਇਹਦੇ ਚ ਕੈਮਰੇ 'ਚ ਦਿਖ ਨਹੀਂ ਰਹੀ, ਨੀਚੇ ਤੁਹਾਨੂੰ ਦਿਖਾਉਂਦੀ ਹੈ ਫਰਸ਼ ਤੇ ਗਿੱਧਾ ਪਾਣੀ। ਸਾਹਿਬ ਨੇ ਅੱਜ ਗੱਡੀ ਧੋਆਈ ਸੀ। ਜਿੱਦਣ ਇਹ ਗੱਡੀ ਧਵਾਉਂਦੇ ਉਦਣ ਬਾਰਿਸ਼ ਹੋ ਜਾਂਦੀ ਹੈ ਵੈਸੇ। ਅੱਜ ਵੀ ਉਹ ਪੱਕਾ ਹੋ ਗਿਆ, ਹਨੇਰਾ ਹੋ ਗਿਆ ਦੇਖੋ।
ਤੇ ਅੱਜ ਹੈਗੀ ਹੈ ਜੀ ਦਿਨ ਇੱਕੀ ਤਰੀਕ ਹੈ ਜੀ, ਤੇ ਅੱਜ ਸਾਰੇ ਵੱਲੋਂ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਯੋਗਾ ਡੇ। ਅੱਜ ਯੋਗ ਦਿਵਸ ਹੈ ਜੀ ਤੇ ਅਸੀਂ ਵੀ ਯੋਗਾ ਕਰਦੇ ਆ, ਤੇ ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ ਤੇ ਸਾਰਿਆਂ ਨੂੰ ਯੋਗ ਵੱਲ ਮੋੜੇ। ਤੇ ਸਾਡੇ ਭਾਰਤੀ ਜੋ ਸੰਸਕ੍ਰਿਤੀ ਹੈ, ਭਾਰਤੀ ਸੱਭਿਅਤਾ ਹੈ, ਉਹਦੇ ਵਿੱਚ ਯੋਗਾ ਦਾ ਇੱਕ ਬਹੁਤ ਬੜਾ ਮਹੱਤਵ ਹੈ। ਤੇ ਅਸੀਂ ਵੀ ਯੋਗਾ ਕਰਕੇ ਆ ਚੁੱਕੇ ਆ ਜੀ, ਤੇ ਹੁਣ ਮੈਂ ਧੋਣ ਲੱਗੀ ਹਾਂ ਜੀ ਕੱਪੜੇ। ਥੋੜ੍ਹਾ ਬਾਰਿਸ਼ ਪੈਣ ਨਾਲ ਥੋੜ੍ਹਾ ਜਿਹਾ ਰਿਲੀਫ ਮਿਲਿਆ ਗਰਮੀ ਤੋਂ, ਪਰ ਹੁਮਸ ਤਾਂ ਹੋ ਗਈ ਜੀ ਦੁਬਾਰੇ, ਪਰ ਗਰਮੀ ਤਾਂ ਹਲੇ ਪਊਗੀ। ਜੇ ਹਾੜ ਹੁਣ ਸ਼ੁਰੂ ਹੋ ਜਾਣਾ, ਪਰ ਮੀਂਹ ਮੂੰਹ ਪਾਉਂਗੇ ਫਿਰ ਉੱਤੇ ਬਾਅਦ ਥੋੜ੍ਹਾ ਜਿਹਾ ਫਰਕ ਪੈ ਜਾਊਗਾ, ਤੇ ਮੌਸਮ 'ਚ ਕਾਫੀ ਫਰਕ ਹੈ ਮੀਂਹ ਪੈਣ ਨਾਲ। ਉਹ ਅੱਜ ਸਵੇਰ ਦੀ ਲੱਗੀ ਵੀ ਜੀ ਆਪਣੇ ਪ੍ਰੈਕਟੀਕਲ 'ਚ ਬਣਾਉਣ। ਨਵ ਕਿਆ ਬਣਾ ਰਹੀ ਹੈ? ਫਾਈਲ ਤਿਆਰ ਕਰਨ ਲੱਗੀ ਵੀ ਹੈ। ਇਹਨੂੰ ਫਾਈਲ ਮਿਲੀ ਹੋਈ ਹੈ, ਕੱਲ੍ਹ ਇਹਨੂੰ ਸਮਾਨ ਲਿਆ ਕੇ ਦਿੱਤਾ ਸੀਗਾ। ਤੇ ਛੁੱਟੀਆਂ ਵੀ ਹੁਣ ਥੋੜ੍ਹੀਆਂ ਹੀ ਰਹਿ ਗਈਆਂ, ਇਸ ਕਰਕੇ ਆਪਣਾ ਇਹ ਕੰਮ ਕੰਪਲੀਟ ਕਰ ਰਹੀ ਹੈ। ਕੀਸ਼ੂ ਇੱਧਰ ਕੰਪਿਊਟਰ ਤੇ ਬੈਠਾ ਏ, ਗਾਣੇ ਗੂਣੇ ਦੇਖ ਰਿਹਾ ਏ।
ਤੇ ਜੀ ਮੇਰਾ ਪ੍ਰੋਜੈਕਟ ਬਸ ਖਤਮ ਹੋਣੇ ਵਾਲਾ ਹੈ, ਤਾਂ ਛੁੱਟੀਆਂ ਥੋੜ੍ਹੀ ਜਿਹੀ ਰਹਿ ਗਈ, ਇਸ ਲਈ ਅਸੀਂ ਖਤਮ ਕਰਨੇ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਕੀ ਤੇ ਜੀ ਮਿਲਦੇ ਤੁਹਾਨੂੰ ਨੈਕਸਟ ਵਲੌਗ ਵਿੱਚ।